ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਣ ਜਾ ਰਿਹਾ ਫੈਸਟ, ਜਿਹੜਾ ਕਿ ਵਿਵਾਦਾਂ ਦੇ ਵਿੱਚ ਘਿਰ ਗਿਆ, ਇਸ ਫੈਸਟ ਬਾਰੇ ਜਦੋਂ ਤੁਹਾਨੂੰ ਪਹਿਲੀ ਵਾਰੀ ਪਤਾ ਲੱਗਦਾ ਹੈ, ਤੁਸੀਂ ਇਹਦੇ ਅੱਗੇ ਪਿੱਛੇ ਕੀ ਦੇਖਿਆ?
ਪੰਜਾਬ ਸਰਕਾਰ ਨੂੰ ਇਹ ਇਹ ਅਕਲ ਹੀ ਨਾ ਹੋਵੇ ਕਿ ਇੱਕ ਬੰਨੇ ਕਿਸਾਨ ਰੋਂਦਾ ਹੈ, ਕਰਨਲ ਰੋਂਦਾ ਸੜਕ ਤੇ ਬੈਠਾ। ਜੋ ਇਹ ਗੰਦ ਹੈ, ਜੋ ਪੰਜਾਬ 'ਚ ਹੋ ਰਿਹਾ, ਇਹ ਮੈਂ ਪੰਜਾਬ ਸਰਕਾਰ ਦੇ ਸਿਰ 'ਚ ਲਾਹਨਤ ਪਾਉਂਗਾ। ਮੈਂ ਤਾਂ ਹੀ ਕਹਿ ਰਿਹਾ ਵਧਾਈ ਦੇ ਪਾਤਰ ਨੇ ਇਹੋ ਜਿਹੇ ਗੰਦ ਦੇ ਵਿੱਚ। ਕੀ ਇਹ ਪੰਜਾਬ ਇਹ ਸੀ ਜਿਹੜੀ ਕੌਮ ਦੇ ਬਲੱਡ ਦੇ ਵਿੱਚ ਮੌਤ ਨੂੰ ਪਹਿਲ ਦਿੱਤੀ ਹੋਵੇ ਇੱਜ਼ਤ ਨਾਲੋਂ, ਇੱਜ਼ਤ ਨਾਲੋਂ ਜਿਹੜੀ ਕੌਮ ਦੇ ਅੰਦਰ ਮੌਤ ਅੱਗੇ ਹੋਵੇ, ਉਹ ਆਂਦੇ ਨੇ ਇੱਜ਼ਤ ਚਾਹੀਦੀ ਹੈ, ਮੌਤ ਆਉਂਦੀ ਆ ਜੇ। ਉਸ ਪੰਜਾਬ ਦੇ ਅੰਦਰ ਉੱਠ ਕੇ ਇਹ ਕੰਮ ਹੋਣ। ਤੁਸੀਂ ਚਾਲੀ ਸਾਲ ਪਿੱਛੇ ਚਲੇ ਜਾਓ, ਕਿਤੇ ਵੇਖਿਆ ਜੇ ਜਨਾਨੀ ਬੰਦੇ ਨੂੰ ਮਾਰਦੀ? ਕਿਤੇ ਵੇਖਿਆ ਤੁਸੀਂ ਬੱਚਿਆਂ ਨੂੰ ਜਨਾਨੀ ਵੱਢਦੀ? ਹਰ ਚੀਜ਼ ਦੀ ਇੱਕ ਲਿਮਟ ਹੁੰਦੀ। ਇਹਨੂੰ ਅਮਰੀਕਾ ਦਾ ਟਰੰਪ ਜਿਹੜਾ ਰਾਸ਼ਟਰਪਤੀ ਵੀ ਮੰਨ ਗਿਆ ਕਿ ਨਹੀਂ, ਇੱਕ ਇੰਟੈਲੀਜੈਂਟ ਕੰਟਰੀ ਅਮਰੀਕਾ ਜਿਹੜੀ ਵਰਲਡ ਤੇ ਰਾਜ ਕਰ ਰਹੀ ਹੈ, ਉਹਨਾਂ ਨੂੰ ਵੀ ਸੁੱਧ ਬੁੱਧ ਆ ਚੁੱਕੀ ਹੈ, ਪਰ ਸਾਡੀ ਖਤਮ ਹੋ ਚੁੱਕੀ।
ਤੇ ਇਹਨਾਂ ਨੂੰ ਆਪਣੀ ਜਿਹੜੀ ਕੁਦਰਤੀ ਫੀਲਿੰਗ ਹੈ ਉਹਦੇ ਵਿੱਚ ਜੀ ਲੈਣ ਦੇਣਾ ਚਾਹੀਦਾ, ਇਹਦੇ ਵਿੱਚ ਰੁਕਾਵਟ ਨਹੀਂ ਬਣਨਾ ਚਾਹੀਦਾ।
ਤੇ ਨਹੀਂ ਤੇ ਫਿਰ ਆਪਾਂ ਰੋਂਦੇ ਕਿ ਜਦੋਂ ਪਠਾਨ ਕੁੜੀਆਂ ਚੁੱਕ ਕੇ ਲੈ ਜਾਂਦੇ ਸੀ, ਜਦੋਂ ਵਿਆਹ ਤੋਂ ਪਹਿਲੀ ਰਾਤ ਕਸੂਰ ਦਾ ਪਠਾਨ ਕੁੜੀਆਂ ਚੁੱਕ ਕੇ ਲਿਜਾਂਦਾ ਸੀ, ਫਿਰ ਉਦੋਂ ਕਿਉਂ ਰੋਂਦੇ ਆਪਾਂ? ਆਪਾਂ ਕਿਉਂ ਨਹੀਂ ਅਫਗਾਨ ਨੂੰ ਗਾਲਾਂ ਕੱਢਣੋਂ ਹਟਦੇ? ਕਿਉਂ ਨਹੀਂ ਪਠਾਨਾਂ ਨੂੰ ਤੇ ਆਪਾਂ ਮੁਗਲਾਂ ਨੂੰ ਗਾਲਾਂ ਕੱਢਣੋਂ ਹਟਦੇ? ਫਿਰ ਉਦੋਂ ਵੀ ਕਹਿਣਾ ਸੀ ਨਾ ਕਿ ਸਾਰਾ ਕੁਝ ਜਾਇਜ਼। ਸਿੱਖਾਂ ਦਾ ਉਹ ਸ਼ਹਿਰ, ਸਿੱਖਾਂ ਦਾ ਨਹੀਂ ਹਰ ਕੌਮ ਦਾ ਉਹ ਸਥਾਨ ਜਿਹਦੇ ਤੇ ਘੱਟੋ ਘੱਟ ਸਵਾ ਲੱਖ ਤੋਂ ਡੇਢ ਲੱਖ ਬੰਦਾ ਰੋਜ਼ ਆਉਂਦਾ ਮੱਥਾ ਟੇਕਣ, ਉਸ ਨੂੰ ਚੁਣਨਾ, ਉਹਨੂੰ ਟਾਰਗੇਟ ਕਰਨਾ, ਸੇਮ ਐਪੀਸੋਡ ਉੱਨੀ ਸੌ ਅਠੱਤਰ ਜਾਂ ਇਕਿਆਸੀ ਪੰਜਾਬ 'ਚ ਅੱਗ ਲਾਉਣ।
ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੇਲੇ ਦੀ ਗੱਲ ਹੋ ਰਹੀ ਹੈ, ਇੱਕ ਫੈਸਟ ਦੀ ਗੱਲ ਹੋ ਰਹੀ ਹੈ, ਉਹ ਕਿਸ ਵੱਲੋਂ ਹੈ? L G B T Q community ਦੇ ਵੱਲੋਂ ਕਰਵਾਇਆ ਜਾਣ ਵਾਲਾ ਸਤਾਈ ਤਰੀਕ ਨੂੰ ਇੱਕ ਫੈਸਟ ਚਰਚਾ ਦਾ ਵਿਸ਼ਾ ਕਿਉਂ ਬਣਿਆ? ਉਸ ਦੇ ਬਾਰੇ ਗੱਲਾਂ ਕਿਉਂ ਹੋ ਰਹੀਆਂ ਨੇ? ਗੱਲਾਂ ਇਸ ਕਰਕੇ ਨਹੀਂ ਕਿ ਬਹੁਤ ਚੰਗੀ ਗੱਲ ਹੋ ਰਹੀ ਹੈ, ਉਹ ਚੁਣੀ ਹੋਈ ਜਾਂ ਸੋਚੀ ਸਮਝੀ ਸਾਜ਼ਿਸ਼ ਦੱਸਿਆ ਜਾ ਰਿਹਾ ਕਿ ਸਥਾਨ ਉਹ ਕਿਉਂ ਚੁਣਿਆ ਗਿਆ ਔਰ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਫੈਸਟ ਸੋਭਦੇ ਕਿਉਂ ਨਹੀਂ? ਇਹ ਸਾਰੀਆਂ ਗੱਲਾਂ ਕਰਨ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਆਖਰਕਾਰ ਇਸ ਦੇ ਪਿੱਛੇ ਕੌਣ ਹੈ? ਕਿ ਜੇਕਰ ਕਾਨੂੰਨ ਇਹਨਾਂ ਨੂੰ ਆਗਿਆ ਦਿੰਦਾ ਇਸ ਤਰ੍ਹਾਂ ਦੇ ਫੈਸਟੀਵਲ ਕਰਨ ਦੀ, ਤੇ ਕੀ ਪੰਜਾਬ ਦਾ ਸੱਭਿਆਚਾਰ ਵੀ ਅਲਾਉ ਕਰਦਾ ਹੈ ਕਿ ਨਹੀਂ ਕਰਦਾ? ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਜੀ, ਜਿਹੜੇ ਇਹਨਾਂ ਮੁੱਦਿਆਂ ਨੂੰ ਲੈ ਕੇ, ਹੋਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਬੇਬਾਕ ਟਿੱਪਣੀਆਂ ਦੇ ਲਈ ਜਾਣੇ ਜਾਂਦੇ ਨੇ। ਵਕੀਲ ਸਾਹਿਬ ਸਾਡੇ ਨਾਲ ਨੇ। ਖਾਰਾ ਸਾਹਿਬ, ਤੁਸੀਂ ਵਕਾਲਤ ਕਰਦਿਆਂ ਨੂੰ ਵੀ ਲੰਮਾ ਸਮਾਂ ਹੋ ਗਿਆ ਤੇ ਪੰਜਾਬ ਦੇ ਮੁੱਦਿਆਂ ਤੇ ਬੋਲਦਿਆਂ ਨੂੰ ਵੀ ਕਾਫੀ ਟਾਈਮ ਹੋ ਗਿਆ, ਪਰ ਜਿਹੜਾ ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਣ ਜਾ ਰਿਹਾ ਫੈਸਟ, ਜਿਹੜਾ ਕਿ ਵਿਵਾਦਾਂ ਦੇ ਵਿੱਚ ਘਿਰ ਗਿਆ, ਇਸ ਫੈਸਟ ਬਾਰੇ ਜਦੋਂ ਤੁਹਾਨੂੰ ਪਹਿਲੀ ਵਾਰੀ ਪਤਾ ਲੱਗਦਾ ਹੈ, ਤੁਸੀਂ ਇਹਦੇ ਅੱਗੇ ਪਿੱਛੇ ਕੀ ਦੇਖਿਆ, ਕੀ ਸਮਝਦੇ ਹੋ?
ਪੰਜਾਬ ਸਰਕਾਰ ਨੂੰ ਇਹ ਇਹ ਅਕਲ ਹੀ ਨਾ ਹੋਵੇ ਕਿ ਇੱਕ ਬੰਨੇ ਕਿਸਾਨ ਰੋਂਦਾ ਹੈ, ਕਰਨਲ ਰੋਂਦਾ ਸੜਕ ਤੇ ਬੈਠਾ। ਜੋ ਇਹ ਗੰਦ ਹੈ, ਜੋ ਪੰਜਾਬ 'ਚ ਹੋ ਰਿਹਾ, ਇਹ ਮੈਂ ਪੰਜਾਬ ਸਰਕਾਰ ਦੇ ਸਿਰ 'ਚ ਲਾਹਨਤ ਪਾਉਂਗਾ। ਮੈਂ ਤਾਂ ਹੀ ਕਹਿ ਰਿਹਾ ਵਧਾਈ ਦੇ ਪਾਤਰ ਨੇ ਇਹੋ ਜਿਹੇ ਗੰਦ ਦੇ ਵਿੱਚ। ਕੀ ਇਹ ਪੰਜਾਬ ਇਹ ਸੀ? ਪੰਜਾਬ ਇਹਨਾਂ ਨੇ ਪੜ੍ਹਿਆ ਹੋਵੇ ਤੇ ਪੰਜਾਬ ਦੀ ਡੈਫੀਨੇਸ਼ਨ ਜਾਣਦੇ ਹੋਣ।
ਅਕਬਰ ਬਾਦਸ਼ਾਹ ਦੇ ਸਾਹਮਣੇ ਦੁੱਲਾ ਭੱਟੀ ਲੜਦਾ ਹੈ, ਉਹਦੀ ਧੀ ਦਾ ਡੋਲਾ ਮੰਗਦਾ, ਉਹ ਕਹਿੰਦਾ ਨਹੀਂ, ਇਹਦੇ ਨਾਲ ਮਰੇ ਚੰਗੇ।
ਜੀ।
ਜਿਹੜੀ ਕੌਮ ਦੇ ਬਲੱਡ ਦੇ ਵਿੱਚ ਮੌਤ ਨੂੰ ਪਹਿਲ ਦਿੱਤੀ ਹੋਵੇ ਇੱਜ਼ਤ ਨਾਲੋਂ, ਇੱਜ਼ਤ ਨਾਲੋਂ ਜਿਹੜੀ ਕੌਮ ਦੇ ਅੰਦਰ ਮੌਤ ਅੱਗੇ ਹੋਵੇ, ਉਹ ਆਂਦੇ ਨੇ ਇੱਜ਼ਤ ਚਾਹੀਦੀ ਹੈ, ਮੌਤ ਆਉਂਦੀ ਆ ਜੀ ਪਰਵਾਹ ਨਹੀਂ। ਉਹ ਇੱਜ਼ਤ ਨਾਲੋਂ ਮੌਤ ਨੂੰ ਅੱਗੇ ਚੁੱਕ ਲੈਂਦੇ ਨੇ, ਨਹੀਂ ਯਾਰ ਇੱਜ਼ਤ ਚਾਹੀਦੀ ਹੈ, ਮੌਤ ਦਾ ਡਰ ਨਹੀਂ। ਉਸ ਪੰਜਾਬ ਦੇ ਅੰਦਰ ਉੱਠ ਕੇ ਇਹ ਕੰਮ ਹੋਣਗੇ।
ਪਰ ਇਹ L G B T Q community ਹੈ ਜਿਹੜੀ, ਇਹਨੂੰ ਤੇ ਭਾਰਤ ਦਾ ਕਾਨੂੰਨ ਵੀ ਆਗਿਆ ਦਿੰਦਾ ਨਾ ਕਿ ਤੁਸੀਂ ਵਿਚਰ ਸਕਦੇ ਹੋ, ਆਮ ਇਨਸਾਨਾਂ ਵਾਂਗੂ ਜੀ ਸਕਦੇ ਹੋ, ਜਸ਼ਨ ਮਨਾ ਸਕਦੇ ਹੋ। ਹੋ ਸਕਦਾ ਉਸੇ ਦੇ ਵਿੱਚੋਂ ਸਹਾਰਾ ਲੈ ਕੇ ਉਹਨਾਂ ਨੇ ਰੱਖਿਆ ਹੋਣਾ ਕਿ ਚਲੋ ਇਸ ਵਾਰੀ ਮੇਲਾ ਮਨਾਓ।
ਨਹੀਂ, ਕੁਝ ਜਿਹੜੇ ਜਸ਼ਨ ਹੁੰਦੇ ਨੇ ਉਹ ਲੈ ਕੇ ਬਹਿ ਜਾਂਦੇ ਨੇ।
ਹੂੰ
ਅੱਜ ਤੁਸੀਂ ਮੈਕਸੀਮਮ ਦੇਖਿਆ ਇਲਿਸਿਟ ਰਿਲੇਸ਼ਨ ਇੰਡੀਆ ਦੇ ਅੰਦਰ, ਕੋਈ ਲੇਡੀ ਆਪਦੇ ਘਰ ਵਾਲੇ ਦੇ ਛਪੰਜਾ ਟੁਕੜੇ ਕਰਦੀ, ਕੋਈ ਇੱਕੀ ਕਰਦੀ ਹੈ।
ਜੀ। ਹੂੰ
ਤੁਸੀਂ ਚਾਲੀ ਸਾਲ ਪਿੱਛੇ ਚਲੇ ਜਾਓ, ਕਿਤੇ ਵੇਖਿਆ ਸੀ ਜਨਾਨੀ ਬੰਦੇ ਨੂੰ ਮਾਰਦੀ?
ਜੀ।
ਕਿਤੇ ਵੇਖਿਆ ਤੁਸੀਂ ਬੱਚਿਆਂ ਨੂੰ ਜਨਾਨੀ ਵੱਢਦੀ?
ਹੂੰ
ਹੁਣ ਬਰਦਾਸ਼ਤ ਕਿਉਂ ਨਹੀਂ ਹੋ ਰਿਹਾ? ਇਹ ਕਲਚਰ ਦੀ ਹੀ ਦੇਣ ਹੈ। ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ।
ਜੀ।
ਇਹਨੂੰ ਅਮਰੀਕਾ ਦਾ ਟਰੰਪ ਜਿਹੜਾ ਰਾਸ਼ਟਰਪਤੀ ਵੀ ਮੰਨ ਗਿਆ ਕਿ ਨਹੀਂ, ਥਰਡ ਵਿੱਚ ਨਹੀਂ ਆਉਣਾ ਚਾਹੀਦਾ।
ਹੂੰ
ਇੱਕ ਇੰਟੈਲੀਜੈਂਟ ਕੰਟਰੀ ਅਮਰੀਕਾ ਜਿਹੜੀ ਵਰਲਡ ਤੇ ਰਾਜ ਕਰ ਰਹੀ ਹੈ, ਉਹਨਾਂ ਨੂੰ ਵੀ ਸੁੱਧ ਬੁੱਧ ਆ ਚੁੱਕੀ ਹੈ, ਪਰ ਸਾਡੀ ਖਤਮ ਹੋ ਚੁੱਕੀ ਹੈ।
ਜਿਹੜੇ ਇਸ ਕਮਿਊਨਿਟੀ ਨੂੰ ਸਪੋਰਟ ਕਰਦੇ ਨੇ, ਸੋਸ਼ਲ ਮੀਡੀਆ ਤੇ ਕੰਪੇਨ ਵਗੈਰਾ ਚਲਾਉਂਦੇ ਨੇ, ਉਹਨਾਂ ਦੀ ਇੱਕ ਦਲੀਲ ਇਹ ਹੁੰਦੀ ਹੈ ਇਹਦੇ ਮਗਰ, ਕਹਿੰਦੇ ਕਿ ਜੀਣ ਦਾ ਸਾਰਿਆਂ ਨੂੰ ਹੱਕ ਹੈ, ਇਹ ਵੀ ਕੁਦਰਤ ਦੇ ਜੀਅ ਨੇ ਤੇ ਇਹਨਾਂ ਨੂੰ ਆਪਣੀ ਜਿਹੜੀ ਕੁਦਰਤੀ ਫੀਲਿੰਗ ਹੈ ਉਹਦੇ ਵਿੱਚ ਜੀ ਲੈਣ ਦੇਣਾ ਚਾਹੀਦਾ, ਇਹਦੇ ਵਿੱਚ ਰੁਕਾਵਟ ਨਹੀਂ ਬਣਨਾ ਚਾਹੀਦਾ।
ਤੇ ਨਹੀਂ ਤੇ ਫਿਰ ਆਪਾਂ ਰੋਂਦੇ ਕਿ ਜਦੋਂ ਪਠਾਨ ਕੁੜੀਆਂ ਚੁੱਕ ਕੇ ਲੈ ਜਾਂਦੇ ਸੀ, ਜਦੋਂ ਵਿਆਹ ਤੋਂ ਪਹਿਲੀ ਰਾਤ ਕਸੂਰ ਦਾ ਪਠਾਨ ਕੁੜੀਆਂ ਚੁੱਕ ਕੇ ਲਿਜਾਂਦਾ ਸੀ, ਫਿਰ ਉਦੋਂ ਕਿਉਂ ਰੋਂਦੇ ਆਪਾਂ? ਆਪਾਂ ਕਿਉਂ ਨਹੀਂ ਅਫਗਾਨ ਨੂੰ ਗਾਲਾਂ ਕੱਢਣੋਂ ਹਟਦੇ? ਕਿਉਂ ਨਹੀਂ ਪਠਾਨਾਂ ਨੂੰ ਤੇ ਆਪਾਂ ਮੁਗਲਾਂ ਨੂੰ ਗਾਲਾਂ ਕੱਢਣੋਂ ਹਟਦੇ?
ਜੀ।
ਕਾਰਨ ਕੀ ਸੀ? ਉਹਨਾਂ ਨੇ ਹਿੰਦੁਸਤਾਨ ਦੀਆਂ ਕੁੜੀਆਂ ਚੁੱਕੀਆਂ ਸੀ, ਉਹ ਲੈ ਜਾਂਦੇ ਸੀ, ਅਸੀਂ ਉਹਨੂੰ ਗੁਲਾਮੀ ਸਮਝਦੇ ਸੀ। ਫਿਰ ਉਦੋਂ ਵੀ ਕਹਿਣਾ ਸੀ ਨਾ ਕਿ ਸਾਰਾ ਕੁਝ ਜਾਇਜ਼ ਹੈ। ਆਉਣ ਵਾਲੇ ਸਮੇਂ 'ਚ ਕੀ ਹੋਣਾ ਅਜੇ ਪਤਾ ਨਹੀਂ। ਦੇਖੋ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ।
ਜੀ।
ਪਹਿਲੋਂ ਇਹਨਾਂ ਨੇ ਇਹ ਉੜਤਾ ਪੰਜਾਬ ਫਿਲਮ ਬਣਾਈ, ਪੰਜਾਬ ਨੂੰ ਬਦਨਾਮ ਕੀਤਾ।
ਜੀ।
ਹੁਣ ਇੱਕ ਬੜੀ ਵੱਡੀ ਸਾਜ਼ਿਸ਼ ਹੈ, ਸਿੱਖਾਂ ਦਾ ਉਹ ਸ਼ਹਿਰ, ਸਿੱਖਾਂ ਦਾ ਨਹੀਂ ਹਰ ਕੌਮ ਦਾ ਉਹ ਸਥਾਨ ਜਿਹਦੇ ਤੇ ਘੱਟੋ ਘੱਟ ਸਵਾ ਲੱਖ ਤੋਂ ਡੇਢ ਲੱਖ ਬੰਦਾ ਰੋਜ਼ ਆਉਂਦਾ ਮੱਥਾ ਟੇਕਣ, ਉਸ ਨੂੰ ਚੁਣਨਾ, ਉਹਨੂੰ ਟਾਰਗੇਟ ਕਰਨਾ, ਸੇਮ ਐਪੀਸੋਡ ਉੱਨੀ ਸੌ ਅਠੱਤਰ ਜਾਂ ਇਕਿਆਸੀ ਪੰਜਾਬ 'ਚ ਅੱਗ ਲਾਉਣੀ।
ਜੀ। ਜੀ। ਜੀ।
ਕਿਉਂਕਿ ਮੈਂ ਬਹੁਤ ਵਾਰੀ ਕਹਿੰਦਾ ਯਾਰ ਦੂਜੀਆਂ ਕੌਮਾਂ ਕਿਉਂ ਨਹੀਂ ਬੋਲਦੀਆਂ?
ਹੂੰ
ਸਾਡੇ ਦੂਜੇ ਭਰਾ ਨੇ, ਪੰਜਾਬ ਤੁਹਾਡਾ ਵੀ ਹੈ।
ਜੀ।
ਤੁਸੀਂ ਕੀ ਆਪਦੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਜੀ ਕਿ ਇਕੱਲੀ ਪੱਗ ਹੀ ਬੋਲੇਗੀ ਪੰਜਾਬ ਲਈ?
ਹੂੰ
ਕਿ ਪੱਗ ਨੇ ਗੋਲੀ ਖਾਣੀ ਹੈ ਹਮੇਸ਼ਾ ਪੰਜਾਬ ਦੇ ਲਈ?
ਹੂੰ।
ਫਿਰ ਪੱਗ ਉੱਠਦੀ ਹੈ, ਉਹ ਵਿਰੋਧ ਕਰਦੀ ਹੈ, ਤਾਂ ਇਹ ਬੰਦ ਹੋਵੇਗਾ।
ਜੀ
ਜੇ ਵਿਰੋਧ ਕਰਨਗੇ ਤੇ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਗੋਲੀ ਚਲਾਵੇਗਾ, ਕਿਉਂਕਿ ਇਹਨੂੰ ਤਾਂ ਚਾਲੀ ਤੋਂ ਪੰਤਾਲੀ ਫੇਕ ਐਨਕਾਊਂਟਰ ਕਰਤੇ ਨੇ ਨਾ ਜੀ, ਇਹ ਤਾਂ ਗਿੱਟੇ 'ਚ ਗੋਲੀ ਮਾਰਦੇ ਨੇ। ਪਰ ਉੱਥੇ ਗੋਲੀ ਮਾਰਨੀ ਸੀ ਤੁਸੀਂ, ਜਿਹੜਾ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਸੋ ਉੱਨੀ ਸੌ ਇਕਿਆਸੀ ਵਾਂਗੂ ਜਿਵੇਂ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ, ਉਹ ਵਰਸਸ ਚੱਲੇ ਸੀ।
ਜੀ।
ਹੁਣ ਇਹ ਹਰਮੰਦਰ ਸਾਹਿਬ ਦੇ, ਅੰਮ੍ਰਿਤਸਰ ਸਾਹਿਬ ਦੇ, ਪੰਜਾਬ ਦੇ ਵਰਸਸ ਜਿਹੜੀ ਹੈ ਫੈਸਟੀਵਲ ਚੱਲ ਰਿਹਾ, ਮੈਂ ਇਸ ਦੀ ਨਿੰਦਿਆ ਕਰਦਾ, ਇਹ ਨਹੀਂ ਹੋਣਾ ਚਾਹੀਦਾ।
ਇਸ ਤਰ੍ਹਾਂ ਦੇ ਫੈਸਟੀਵਲ ਤੁਸੀਂ ਐਡੀ ਡੂੰਘੀ ਸਾਜ਼ਿਸ਼ ਸਮਝ ਰਹੇ ਹੋ ਇਹਨਾਂ ਨੂੰ ਕਿ ਜਿਵੇਂ ਪਹਿਲੇ ਦੌਰਾਂ ਵਿੱਚ ਉੱਨੀ ਸੌ ਅਠੱਤਰ ਨਿਰੰਕਾਰੀ ਕਾਂਡ ਹੋਇਆ, ਜਿਸ ਤਰ੍ਹਾਂ ਦੇ ਹੋਰ ਬੜੀਆਂ ਚੀਜ਼ਾਂ ਹੋਈਆਂ ਪੰਜਾਬ ਨੇ ਝੱਲੀਆਂ ਆਪਣੇ ਪਿੰਡੇ ਤੇ, ਕਿ ਇਸ ਤਰ੍ਹਾਂ ਦੇ ਫੈਸਟੀਵਲ ਨੂੰ ਤੁਸੀਂ ਇਹ ਡੂੰਘੀ ਸਾਜ਼ਿਸ਼ ਮੰਨਦੇ ਹੋ ਕਿ ਜਾਣ ਕੇ ਕੀਤੇ ਜਾ ਰਹੇ?
ਇਹ ਇਹ ਦੇਖੋ, ਪੱਗ ਦਿਖਾਈ ਆ, ਦਾੜੀ ਦਿਖਾ ਰਹੇ ਨੇ, ਉਹ ਵਰਲਡ 'ਚ ਦਿਖਾ ਰਹੇ ਨੇ ਕਿ ਇਹ ਜਿਹੜੇ ਸਿੱਖ ਨੇ, ਜਿਹੜੀ ਬੜੀ ਦਲੇਰ ਤੇ ਬਹਾਦਰ ਕੌਮ ਹੈ, ਉਹ ਆਹ ਕੰਮ ਕਰਨ ਕਰਾਉਣ ਲੱਗ ਪਏ ਨੇ ਤੇ ਕਰਨ ਲੱਗ ਪਏ ਨੇ, ਕਿਉਂਕਿ ਉਹ ਸਾਡੇ ਇਹ ਦੁਸ਼ਮਣ ਇਹੋ ਜਿਹੇ ਨੇ ਜਿਹੜੇ ਸਾਨੂੰ ਸਾਡਾ ਕਲਚਰ ਸਾਨੂੰ ਅੰਦਰੋਂ ਖਤਮ ਕਰਨਾ ਚਾਹੁੰਦੇ ਨੇ।
ਜੀ ਹੂੰ
ਪਿੱਛੇ ਜਿਹੇ ਇਹਨਾਂ ਦੀਆਂ ਪੋਸਟਾਂ ਆਈਆਂ ਸੀ, ਸਿੱਖ ਬੰਦੇ ਨੇ, ਉਹ ਜਾਲੀ ਸਿੱਖ ਬਣ ਕੇ ਆਰਐਸਐਸ ਦੀਆਂ ਨਿੱਕਰਾਂ ਪਾਈਆਂ ਹੋਈਆਂ ਨੇ, ਤਾਂ ਉਹੀ ਸਿੱਖ ਜਿਹੜੇ ਇਹਨਾਂ ਨੇ ਤਿਆਰ ਕੀਤੇ ਸੀ, ਉਹ ਸਿੱਖ ਪੰਜਾਬ 'ਚ ਹਮਲੇ ਕਰ ਰਹੇ ਨੇ ਸਾਡੇ ਤੇ।
ਜੀ ਹਾਂਜੀ ਇਹ ਫੈਸਟੀਵਲ ਨੂੰ ਲੈ ਕੇ ਜਿਹੜਾ ਪ੍ਰਚਾਰਿਆ ਜਾ ਰਿਹਾ ਨਾ ਕਿ ਇੱਕ ਜਿਹੜੀ ਪ੍ਰਾਈਡ ਫੈਸਟੀਵਲ ਹੋਣ ਜਾ ਰਹੀ ਹੈ, ਪਰੇਡ ਹੋਣ ਜਾ ਰਹੀ ਹੈ, ਉਹਦੇ ਵਿੱਚ ਕੁਝ ਪੱਗਾਂ ਵਾਲੇ ਮੁੰਡੇ ਆ ਜਿਨ੍ਹਾਂ ਦੇ ਦਾੜੀ ਵੀ ਰੱਖੀ ਹੈ, ਉਹ ਰੀਲ 'ਚ ਨੱਚਦੇ ਦਿਖਾਈ ਦੇ ਰਹੇ ਆ ਕਿ ਆਓ ਇੱਥੇ ਆਪਾਂ ਫੈਸਟੀਵਲ ਮਨਾਈਏ।
ਇਹ ਹੋਣਾ ਹੈ ਜੀ। ਮੈਂ ਤੁਹਾਨੂੰ ਇੱਕ ਪਹਿਲਾ ਲਫ਼ਜ਼ ਕਿਹਾ ਤਾਂ ਹੈ ਕਿ ਜਿੱਥੋਂ ਦੀ ਸਰਕਾਰ ਨੂੰ ਨੱਚਣਾ ਆਉਂਦਾ ਹੋਵੇ, ਜਿੱਥੇ ਨਚਾਰ ਇਕੱਠੇ ਹੋ ਕੇ ਰਾਤ ਨੂੰ ਬਹਿੰਦੇ ਹੋਣ, ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਕਲਚਰ ਦਾ।
ਹੂੰ ਜੀ
ਭਾਈ ਸਾਹਿਬ, ਇਹਦੇ ਲਈ ਤੁਹਾਡੀ ਖੇਤਰੀ ਪਾਰਟੀ ਚਾਹੀਦੀ ਹੈ, ਇਹਦੇ ਲਈ ਉਹ ਸੂਰਮੇ ਚਾਹੀਦੇ ਨੇ ਜਿਹੜੇ ਪੰਜਾਬ ਦੀ ਧਰਤੀ ਚੋਂ ਨਿਕਲੇ ਹੋਣ, ਉਹ ਪਿੰਡਾਂ ਚੋਂ ਬੰਦੇ ਹੋਣ ਜਿਨ੍ਹਾਂ ਨੂੰ ਅਕਲ ਹੋਵੇ, ਜਿਨ੍ਹਾਂ ਨੂੰ ਇੱਕ ਇੱਜ਼ਤ ਦੀ ਡੈਫੀਨੇਸ਼ਨ ਸਮਝਦੇ ਹੋਣ। ਅੱਜ ਵੀ ਜਿਹੜੀਆਂ ਕੰਟਰੀਆਂ ਨੇ ਕੁਝ ਗਵਾ ਲਿਆ ਸੀ ਨਾ, ਉਹ ਵਾਪਸ ਆਉਣ ਲੱਗ ਗਏ ਨੇ। ਜਿਹੜੀਆਂ ਕੰਟਰੀਆਂ ਨੇ ਕਿਹਾ ਸੀ ਕਿ ਸਾਡੇ ਬੱਚੇ ਮਾਡਰਨ ਨੇ, ਉਹ ਮੱਥੇ ਤੇ ਹੱਥ ਰੱਖ ਕੇ ਰੋਂਦੇ ਨੇ ਤੇ ਵਾਪਸ ਆਉਣ ਨੂੰ ਤਰਸਦੇ ਰਹੇ।
ਹੂੰ
ਪਰ ਇਹ ਇਹਨਾਂ ਦਾ ਮਾਡਰਨ ਪੁਣਾ ਨਹੀਂ, ਇਹ ਪੰਜਾਬ ਦੇ ਉੱਪਰ ਇੱਕ ਹਮਲਾ ਹੈ, ਇੱਕ ਕੌਮ ਤੇ ਹਮਲਾ ਹੈ।
ਕੁਝ ਲੋਕ ਹੈ, ਜਿਵੇਂ ਤੁਸੀਂ ਤਾਂ ਸੀਰੀਅਸ ਹੋ ਕੇ ਆਪਣੀ ਟਿੱਪਣੀ ਦੱਸ ਰਹੇ ਹੋ, ਵਿਚਾਰ ਦੱਸ ਰਹੇ ਹੋ ਕਿ ਕਿੱਦਾਂ ਹਮਲਾ ਹੈ ਔਰ ਇਹਦੇ ਪਿੱਛੇ ਸਾਜ਼ਿਸ਼ ਕੀ ਹੈ। ਕੁਝ ਲੋਕਾਂ ਲਈ ਇਹ ਮਜ਼ਾਕ ਬਣ ਜਾਂਦੀਆਂ ਗੱਲਾਂ, ਕੋਈ ਇਹਨੂੰ ਸ਼ਬਦ ਕੋਈ ਦਿੰਦਾ, ਜਿਵੇਂ ਕਿ ਅੱਜਕੱਲ ਇੱਕ ਕੰਪੇਨ ਚੱਲ ਰਹੀ ਹੈ ਕਿ ਟੈਂਪੂਆਂ ਦਾ ਮੇਲਾ ਪੰਜਾਬ 'ਚ ਸੋਭਦਾ ਨਹੀਂ, ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਆ ਤੇ ਲੋਕੀ ਬਸ ਹੱਸ ਕੇ ਸਾਰ ਦਿੰਦੇ ਆ।
ਦੇਖੋ, ਗੱਲ ਨਹੀਂ ਹੈ, ਜਦੋਂ ਦਾ ਪੰਜਾਬ ਬਣਿਆ ਨਾ ਜੀ, ਇਸ ਤਰ੍ਹਾਂ ਦੀ ਸਥਿਤੀ ਕਿਤੇ ਨਹੀਂ ਸੀ ਆਈ ਕਿ ਪੰਜਾਬ ਦੇ ਵਿੱਚੋਂ ਮੈਂ ਕਾਫੀ ਪਰਸੈਂਟੇਜ ਲੋਕ ਇਹਨਾਂ ਗੱਲਾਂ ਤੇ ਹੱਸਦੇ ਹੋਣ।
ਜੀ
ਕੀ ਦਿਖਾਓਗੇ ਆਪਦੀ ਔਲਾਦ ਨੂੰ? ਮੈਂ ਕੁਝ ਬੰਦਿਆਂ ਦੇ ਜਿਨ੍ਹਾਂ ਦੇ ਬੱਚੇ ਇਹ ਬਣ ਗਏ ਨੇ, ਇੱਕ ਦੋ ਬੰਦਿਆਂ ਨੂੰ ਮੈਨੂੰ ਨਾਮ ਹੀ ਪਤਾ, ਚਲੋ ਆਪਾਂ ਨਾਂ ਨਹੀਂ ਲੈਣਾ, ਪਰ ਉਹ ਮਾਂ-ਬਾਪ ਜਿਹੜੇ ਨੇ ਉਹ ਜਿਉਂਦੇ ਮਰੇ ਹੋਏ ਨੇ।
ਹਾਂਜੀ,
ਉਹ ਗੱਲ ਨਹੀਂ ਕਰਦੇ, ਦਿਮਾਗੀ ਤੌਰ ਤੇ ਖਤਮ ਹੋ ਚੁੱਕੇ ਨੇ। ਦੇਖੋ, ਦੂਜੇ ਨੂੰ ਹੱਸਣਾ ਬਹੁਤ ਸੌਖਾ ਹੈ, ਜਦੋਂ ਆਪਦੇ ਪਰਿਵਾਰ ਤੇ ਆਉਂਦੀ ਹੈ ਨਾ, ਜਦੋਂ ਆਪਦਾ ਪੁੱਤਰ ਇਹ ਰਾਹ ਫੜਦਾ ਹੈ, ਫੇਰ ਬੰਦਾ ਸਿਰ ਮਾਰਦਾ ਕੰਧ ਦੇ ਨਾਲ।
ਹੂੰ ਹੂੰ
ਦੂਜਿਆਂ ਨੂੰ ਤਾਂ ਮਜ਼ਾਕ ਸਾਰੇ ਹੀ ਕਰਦੇ।
ਚਲੋ, ਇੱਕ ਪਰਿਵਾਰਾਂ ਦੇ ਵਿੱਚ ਤਾਂ ਠੀਕ ਹੈ ਮਜ਼ਾਕ ਬਣਾਇਆ, ਗਲੀ ਦੇ ਵਿੱਚ ਮਜ਼ਾਕ ਖਤਮ ਹੋ ਗਿਆ। ਤਰਾਸਦੀ ਤੇ ਉਦੋਂ ਹੋਈ ਜਦੋਂ ਮਾਲਵੇ ਦੇ ਕੁਝ ਕਾਲਜਾਂ 'ਚ, ਦੁਆਬੇ ਦੇ ਕਾਲਜਾਂ ਵਿੱਚ ਇਹੋ ਜਿਹੇ ਲੋਕਾਂ ਨੂੰ ਚੀਫ ਗੈਸਟ ਬਣਾ ਕੇ ਭੇਜਿਆ ਗਿਆ, ਉੱਥੇ ਬਣਾਇਆ ਗਿਆ, ਬੜੀਆਂ ਰੀਲਾਂ ਬਣਾਈਆਂ ਗਈਆਂ ਕਿ ਇਹ ਸਾਡੇ ਚੀਫ ਗੈਸਟ ਨੇ।
ਜੇ ਸਾਡੇ ਪੰਜਾਬ ਦਾ ਹੈੱਡ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਏ ਵਰਗੇ ਬੰਦੇ ਹੋਣਗੇ, ਤਾਂ ਪੰਜਾਬ ਤੋਂ ਥਰ ਥਰ ਕੰਬਦਾ ਜਿਹੜਾ ਦੁਸ਼ਮਣ ਹੈ। ਤੇ ਜਦੋਂ ਸਾਡੇ ਅੱਡੀ ਮਾਰ ਕੇ ਨੱਚਣ ਵਾਲੇ ਰਾਜ ਕਰਨਗੇ, ਜਿਹੜੇ ਨਿੱਕੀ ਨਿੱਕੀ ਗੱਲ ਤੇ ਲਾਸ਼ਾਂ ਤੇ ਖਲੋ ਕੇ ਨੱਚਣਗੇ, ਤਾਂ ਉੱਥੋਂ ਦੇ ਜਿਹੜੀ ਸਟੇਟ ਦੇ ਹਾਲਾਤ ਇਹੀ ਹੋਣਗੇ।
ਜਿਵੇਂ ਤੁਸੀਂ ਦੱਸਿਆ ਕਿ ਇਹ ਜਿਹੜਾ ਮੇਲਾ ਹੈ ਜਾਂ ਫੈਸਟੀਵਲ ਹੋਣ ਜਾ ਰਿਹਾ ਹੈ, ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੈ, ਜਿਹਦਾ ਕੱਲ੍ਹ ਨੂੰ ਜਿਵੇਂ ਵਿਰੋਧ ਤਾਂ ਹੋ ਹੀ ਰਿਹਾ, ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਅਸੀਂ ਹੋਣ ਨਹੀਂ ਦੇਣਾ ਕਿਸੇ ਵੀ ਸ਼ਰਤ ਤੇ। ਕੁਝ Nihang ਜਥੇਬੰਦੀਆਂ, ਕੁਝ ਹੋਰ ਸਿੱਖ ਭਾਈਚਾਰੇ ਦੀਆਂ ਜਥੇਬੰਦੀਆਂ ਕਹਿੰਦੇ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਕੀਮਤ ਤੇ। ਜੇ ਕੱਲ੍ਹ ਨੂੰ ਇਹੋ ਜਿਹੇ ਮੌਕਿਆਂ ਤੇ ਟਕਰਾਅ ਪੈਦਾ ਹੁੰਦਾ, ਨੁਕਸਾਨ ਤੇ ਉੱਥੇ ਫਿਰ ਪੰਜਾਬੀਆਂ ਦਾ ਹੋਣਾ।
ਦੇਖੋ, ਨੁਕਸਾਨ ਤਾਂ ਕਰਾਉਣਾ ਇਹਨਾਂ ਨੇ।
ਹੂੰ
ਪੰਜਾਬ ਦੇ ਅੰਦਰ ਨੁਕਸਾਨ ਕਰਾਉਣ ਲਈ ਤਾਂ ਸੈਂਟਰ ਹਕੂਮਤ ਬੈਠੀ ਹੈ।
ਹੂੰ
ਦੇਖੋ, ਇਹ ਗੰਦ ਪਾਉਣ ਤਾਂ ਵਾਜਬ ਹੈ, ਇਹਨੂੰ ਰੋਕੋਗੇ ਤਾਂ ਤੁਸੀਂ ਅੱਤਵਾਦੀ, ਵੱਖਵਾਦੀ ਹੋ। ਇੱਕ ਵੀ ਕੱਲ੍ਹ ਨੂੰ ਨਿਹੰਗ ਸਿੰਘ ਇਹਨਾਂ ਨੂੰ ਫੜ ਕੇ ਕੁਝ ਕਹਿ ਦੇ ਤਾਂ ਨੈਸ਼ਨਲ ਮੀਡੀਆ ਬਕਵਾਸ ਕਰੂਗਾ ਕਿ ਇਹ ਅੱਤਵਾਦੀਆਂ ਦਾ, ਖਾਲਿਸਤਾਨੀਆਂ ਦਾ ਪੰਜਾਬ 'ਚ ਜ਼ੋਰ ਹੈ। ਯਾਰ, ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਜੇ ਤੁਸੀਂ ਖਾਲਿਸਤਾਨੀ ਅੱਤਵਾਦੀ ਕਹਿੰਦੇ ਹੋ ਤਾਂ ਅਸੀਂ ਇੱਜ਼ਤ ਦੀ ਗੱਲ ਤਾਂ ਅਸੀਂ ਕਰਦੇ ਹਾਂ ਨਾ।
ਹੂੰ
ਫਿਰ ਜੇ ਅੱਜ ਵੀ ਤੁਸੀਂ ਕਹੋਗੇ ਕਿ ਇਹ ਖਾਲਿਸਤਾਨੀ ਇਹ ਫੈਸਟੀਵਲ ਬੰਦ ਕਰਦੇ ਨੇ, ਤਾਂ ਮੈਨੂੰ ਲੱਗਦਾ ਸਾਡੇ ਮੁਸਲਮਾਨ ਤੇ ਹਿੰਦੂ ਭਰਾ ਵੀ ਸਾਡੇ ਨਾਲ ਖਲੋਣਗੇ ਕਿ ਯਾਰ ਸ਼ੁਕਰ ਹੈ ਇਹਨਾਂ ਖਾਲਿਸਤਾਨੀਆਂ ਕੋਲ ਤਾਂ ਇੱਜ਼ਤ ਹੈਗੀ ਹੈ ਨਾ, ਦੂਜਿਆਂ ਨੇ ਤਾਂ ਖਤਮ ਕਰ ਲਈ।
ਹੂੰ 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 ਖਾਰਾ ਸਾਹਿਬ, ਇੱਕ ਬਤੌਰ ਵਕੀਲ ਜਦੋਂ ਤੁਹਾਡੇ ਕੋਲ ਮਦਈ ਆਉਂਦਾ ਤੇ ਉਹਨੂੰ ਤੁਸੀਂ ਜਦੋਂ ਬਚਾਉਂਦੇ ਹੋ ਨਾ ਤੇ ਕਾਨੂੰਨ ਦਾ ਹਵਾਲਾ ਦੇ ਕੇ, ਇੱਥੇ ਹੁਣ ਇਹ ਜਿਹੜੀ ਕਮਿਊਨਿਟੀ ਹੈ ਇਹ ਵੀ ਤੇ ਕੱਲ੍ਹ ਨੂੰ ਪ੍ਰਚਾਰ ਕਰ ਸਕਦੀ ਹੈ, ਦੇਖੋ ਜੀ ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਜਾ ਸਕਦੀ ਹੈ ਜੀ, ਸਾਨੂੰ ਜਿਉਣ ਦਾ ਹੱਕ ਖੋਇਆ ਜਾ ਰਿਹਾ ਜਿਹੜਾ ਤੁਸੀਂ ਸਾਨੂੰ ਦਿੱਤਾ ਸੀ।
ਨਹੀਂ, ਮੈਂ ਇੱਕ ਤੁਹਾਨੂੰ ਗੱਲ ਦੱਸਣਾ, ਬਹੁਤ ਜ਼ਿਆਦਾ ਕੇਸ ਝੂਠੇ ਵੀ ਹੁੰਦੇ ਨੇ ਤੇ ਸੱਚੇ ਵੀ ਹੁੰਦੇ ਨੇ।
ਜੀ
ਉਹ ਅਦਾਲਤ ਨੇ ਉਹਦੇ ਤੇ ਇੱਕ ਜੱਜਮੈਂਟ ਦੇਣੀ ਹੁੰਦੀ ਹੈ।
ਜੀ।
ਪਰ ਇਹੋ ਜਿਹੇ ਕੰਮਾਂ ਦੇ ਉੱਪਰ ਤਾਂ ਮੈਂ ਤੁਹਾਨੂੰ ਕੀ ਦੱਸਾਂ, ਉੱਨੀ ਸੌ ਚੁਰਾਸੀ ਦੀ ਜੱਜਮੈਂਟ ਸਾਡਾ ਮਜ਼ਾਕ ਬਣਾਇਆ ਗਿਆ ਸੀ।
ਅੱਛਾ ਜੀ।
ਉਸ ਵਕਤ ਲਾਸ਼ਾਂ ਦੇ ਢੇਰ ਲੱਗੇ ਸੀ ਤਾਂ ਜਸਟਿਸ ਮਿਸ਼ਰਾ ਦੀ ਰਿਪੋਰਟ ਜਿਹੜੀ ਸੀ ਸਾਡੇ ਤੇ ਮਜ਼ਾਕ ਕਰਦੀ ਸੀ। ਹਿੰਦੁਸਤਾਨ ਦੀ ਹਰ ਚੇਅਰ ਜਿਸ ਦੇ ਅੰਦਰ ਪੰਜਾਬ ਦੀ ਬਰਬਾਦੀ ਹੋਵੇ, ਜਿਸ ਦੇ ਅੰਦਰ ਇੱਕ ਕੌਮ ਦੀ ਬਰਬਾਦੀ ਹੋਵੇ, ਹਰ ਚੇਅਰ ਸਾਡੇ ਉਲਟ ਹੈ।
ਹੂੰ ਹੂੰ
ਹਿੰਦੁਸਤਾਨ ਦੀ ਹਰ ਚੇਅਰ ਸਾਡੇ ਉਲਟ ਹੈ। ਜੇ ਅਸੀਂ ਇੱਜ਼ਤ ਦੀ ਗੱਲ ਕਰਾਂਗੇ, ਉਹ ਕਹਿਣਗੇ ਨਹੀਂ ਚਾਹੀਦੀ।
ਉਹ ਕਹਿੰਦੇ ਇੱਜ਼ਤ ਦੀ ਨਹੀਂ ਲੋੜ। ਜੇ ਅਸੀਂ ਕਹਾਂਗੇ ਸਾਡੇ ਗਲਾਂ 'ਚ ਟਾਇਰ ਪਾਏ ਨੇ, ਕਹਿੰਦੇ ਕੋਈ ਗੱਲ ਨਹੀਂ। ਇੱਕ ਬੰਦੇ ਵੱਡੇ ਦਾ ਮਰਨ ਦਾ ਕਾਰਨ ਹੀ ਇਹ ਸੀ। ਸੋ ਸਾਡੇ ਲਈ ਤਾਂ ਹਮੇਸ਼ਾ ਹੀ ਹਰ ਚੇਅਰ ਜਿਹੜੀ ਹੈ ਸਾਡੇ ਉਲਟੋ ਵਿਕਾਊ ਰਹੀ ਹੈ।
ਹੂੰ ਮਤਲਬ ਇੱਥੇ ਜੇ ਉਹ ਕਾਨੂੰਨ ਦਾ ਹਵਾਲਾ ਦੇ ਕੇ ਕੱਲ ਨੂੰ ਆਪਦੀ ਲੜਾਈ ਲੜਦੇ ਆ ਤਾਂ ਫਿਰ ਔਖਾ ਹੋ ਜਾਣਾ ਕਾਨੂੰਨ ਦੀ ਲੜਾਈ ਨੂੰ ਕਾਊਂਟਰ ਕਰਨਾ।
ਨਹੀਂ, ਕਾਨੂੰਨ ਵੀ ਦੇਖੋ ਸੁਸਾਇਟੀ ਲਈ ਬਣਾਏ ਨੇ।
ਹੂੰ
ਕੱਲ ਨੂੰ ਤਾਂ ਕੱਪੜੇ ਲਾਹ ਕੇ ਬਿਲਕੁਲ ਸ਼ਰੇਆਮ ਹੋ ਜਾਣਗੇ।
ਹੂੰ
ਕੱਲ ਨੂੰ ਕੁੜੀਆਂ ਤੇ ਰੇਪ ਹੁੰਦੇ ਨੇ ਅੱਠ ਅੱਠ ਸਾਲ ਦੀਆਂ ਨੇ, ਇਹ ਕਿਉਂ ਹੁੰਦੇ ਨੇ? ਜਦੋਂ ਅਸੀਂ ਗੰਦ ਵੇਖਦੇ ਆ, ਸਾਡੀ ਸੁਸਾਇਟੀ 'ਚ ਗੰਦ ਆਉਂਦਾ ਹੈ। ਚਾਰ ਚਾਰ ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਹੁੰਦੇ ਨੇ ਇੰਡੀਆ ਦੇ ਅੰਦਰ, ਬੱਚੀਆਂ ਮਰ ਜਾਂਦੀਆਂ ਨੇ। ਉਹ ਕਿਉਂ ਮਰਦੀਆਂ ਨੇ? ਹਰ ਚੀਜ਼ ਦਾ ਇੱਕ ਕੰਟਰੋਲ ਹੁੰਦਾ ਹੈ। ਫਿਰ ਕੱਲ ਨੂੰ ਕੱਪੜੇ ਪਾਉਣੋਂ ਹਟ ਜਾਣਗੇ। ਬਹੁਤ ਕੁਝ ਇਸ ਤੋਂ ਅੱਗੇ ਸੁਸਾਇਟੀ 'ਚ ਜਿਉਣਾ ਹਰਾਮ ਹੋ ਜਾਊਗਾ ਇਹੋ ਜਿਹੀ ਸੁਸਾਇਟੀ 'ਚ। ਸੋ ਇਹਨੂੰ ਹਰ ਚੀਜ਼ ਦੀ, ਹਰ ਇੱਕ ਆਜ਼ਾਦੀ ਦੀ ਇੱਕ ਲਿਮਟ ਹੁੰਦੀ ਹੈ।
ਜੀ।
ਉਹ ਆਜ਼ਾਦੀ ਦੀ ਲਿਮਟ ਉਹ ਨਹੀਂ ਕ੍ਰਾਸ ਕਰਨੀ ਚਾਹੀਦੀ। ਜੇ ਆਜ਼ਾਦੀ ਦੀ ਲਿਮਟ ਕ੍ਰਾਸ ਕਰਨਗੇ ਤਾਂ ਕੁੜੀ ਤੁਰੀ ਜਾਂਦੀ ਕੁੜੀ ਨੂੰ ਪੰਜ ਪੰਜ ਸਾਲ ਦੀਆਂ ਕੁੜੀਆਂ ਨਾਲ ਬਲਾਤਕਾਰ ਹੋਣਗੇ। ਸੋ ਇਹਨੂੰ ਦੁਬਈ ਵਰਗੀਆਂ ਕੰਟਰੀਆਂ ਸਾਤੋਂ ਕਿਉਂ ਅੱਗੇ ਨੇ? ਹਰ ਚੀਜ਼ ਦੀ ਇੱਕ ਲਿਮਟ ਹੈ।
ਜੀ।
ਅਸੀਂ ਖੁਦ ਲੋਕ ਕਹਿੰਦੇ ਆ, ਸਾਡੇ ਬੰਦੇ ਜਿਹੜੇ ਸਿਰੇ ਦੇ ਕੰਜਰ ਨੇ, ਉਹ ਕਹਿੰਦੇ ਨੇ ਜੀ ਦੁਬਈ ਕੰਟਰੀ ਬਹੁਤ ਵਧੀਆ ਹੈ, ਉੱਥੋਂ ਦਾ ਲਾਅ ਬਹੁਤ ਸਖਤ ਹੈ।
ਹੂੰ
ਇੱਕ ਕੁੱਤਾ ਆਦਮੀ, ਕੰਜਰ ਆਦਮੀ ਕਹਿੰਦਾ ਦੁਬਈ ਦਾ ਕਲਚਰ ਬਹੁਤ ਵਧੀਆ ਹੈ। ਕਾਨੂੰਨ ਨੂੰ ਉਹ ਵੀ ਮੰਨਦਾ, ਉਹ ਵੀ ਕਹਿੰਦਾ ਕਿ ਉੱਥੇ ਇੱਜ਼ਤ ਹੈਗੀ ਹੈ। ਸੋ ਇਹ ਹਰ ਚੀਜ਼ ਦਾ ਨਾ ਇੱਕ ਡਰ ਵੀ ਚਾਹੀਦਾ, ਇੱਕ ਕੰਟਰੋਲ ਵੀ ਚਾਹੀਦਾ, ਇੱਕ ਲਿਮਟ ਵੀ ਚਾਹੀਦੀ ਹੈ। ਚਾਰ ਚਾਰ ਸਾਲ ਦੀਆਂ ਬੱਚੀਆਂ ਨਾਲ ਮੈਂ ਵੇਖਿਆ ਇੱਥੇ ਲੋਕਾਂ ਨੇ ਖੇਹ ਖਾਧੀ ਹੈ, ਕੀ ਕਹੋਗੇ ਤੁਸੀਂ? ਸੋ ਇਸ ਕਰਕੇ ਹਰ ਚੀਜ਼ ਦੀ ਲਿਮਟ ਹੈ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਇਹ ਪੰਜਾਬ 'ਚ ਕੀ ਕਿਸੇ ਥਾਂ ਤੇ ਵੀ ਨਹੀਂ ਹੋਣੇ ਚਾਹੀਦੇ।
ਜੀ, ਬਹੁਤ ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।
ਤੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਜਿਹੜਾ ਇਸ ਕਮਿਊਨਿਟੀ ਦਾ ਹੋਣ ਜਾ ਰਿਹਾ ਫੈਸਟੀਵਲ ਹੈ ਸਤਾਈ ਤਰੀਕ ਨੂੰ, ਉਹ ਹਰ ਹਾਲ ਦੇ ਵਿੱਚ ਬੈਨ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ, ਪੰਜਾਬ ਛੱਡੋ ਕਿਤੇ ਨਹੀਂ ਹੋਣਾ ਚਾਹੀਦਾ। ਕਿਉਂ ਨਹੀਂ ਹੋਣਾ ਚਾਹੀਦਾ, ਉਹਦੇ ਪਿੱਛੇ ਇਹਨਾਂ ਦੀਆਂ ਦਲੀਲਾਂ ਕੀ ਨੇ, ਇਹ ਸਾਰਾ ਕੁਝ ਇਹਨਾਂ ਨੇ ਆਪਣੀ ਜ਼ੁਬਾਨੀ ਦੱਸ ਦਿੱਤਾ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਇਸ ਤਰ੍ਹਾਂ ਦੇ ਜਿਹੜੇ ਫੈਸਟੀਵਲ ਪੰਜਾਬ 'ਚ ਹੋਣ ਲੱਗੇ ਨੇ ਜਾਂ ਰੁਝਾਨ ਤੁਰ ਰਿਹਾ, ਇਹ ਕਿਵੇਂ ਸਟਾਪ ਹੋਏਗਾ, ਬਿਨਾਂ ਟਕਰਾਅ ਤੋਂ ਕਿਵੇਂ ਕੰਟਰੋਲ ਕੀਤਾ ਜਾਵੇ, ਇਸ ਦੇ ਲਈ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ ਤੇ ਕਦੋਂ ਨਿਭਾਈ ਜਾਣੀ ਹੈ, ਇਹ ਸਾਰਿਆਂ ਦੀ ਨਜ਼ਰ ਬਣੀ ਰਹੇਗੀ। ਤੁਹਾਡਾ ਕੀ ਮੰਨਣਾ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Bathinda.